ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਮੇਰੇ ਪਿੰਡ ਮੇਰੇ ਖੇਤ ਚੈਨਲ ਦੇ ਨਾਲ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਬੱਕਰੀਆਂ ਦੀ, ਬੱਕਰੀਆਂ ਦੇ ਹੋਣ ਵਾਲੀਆਂ ਗੰਢਾਂ ਜਿਹੜੀਆਂ ਕੋਈ ਜਿਵੇਂ ਮੰਨ ਲਓ ਜਬਾੜੇ ਕੋਲ ਗੰਢ ਹੋ ਜਾਂਦੀ ਆ ਜਾਂ ਉਹਦੇ ਮੂਹਰਲੇ ਇੱਥੇ ਆਹ ਚੀਜ਼ ਆ, ਜਿਵੇਂ ਇੱਥੇ ਹੋ ਜਾਂਦੀ ਆ ਮੋਢੇ ਕੋਲ, ਜਾਂ ਉਹਨਾਂ ਦੇ ਆਹ ਚੀਜ਼ਾਂ ਦੇ ਹੋ ਜਾਂਦੀਆਂ ਗੰਢਾਂ, ਤੇ ਵੱਖ-ਵੱਖ ਜਗ੍ਹਾ ਦੇ ਵਿੱਚ ਉਹ ਵੱਡੀਆਂ ਵੱਡੀਆਂ ਗੰਢਾਂ ਹੋ ਜਾਂਦੀਆਂ ਤੇ ਜਿਹੜੀ ਉਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਆ। ਉਹ ਤਕਲੀਫ ਤੋਂ ਆਪਾਂ ਨਿਜਾਤ ਕਿਵੇਂ ਪਾਉਣੀ ਆ ਤੇ ਉਹਨਾਂ ਨੂੰ ਮੰਨ ਕੇ ਚੱਲੋ ਹੋਣ ਤੋਂ ਪਹਿਲਾਂ ਕਿਵੇਂ ਰੋਕਣਾ ਆਪਾਂ। ਬਸ ਕਰ। ਇਹ ਆਪਾਂ ਸ਼ੌਂਕ ਨਾਲ ਬੁੱਕਲ 'ਚ ਬਹਾਈ ਆ, ਨਾਲੇ ਆਪਾਂ ਤੁਹਾਨੂੰ ਦੱਸੀ ਚੱਲਾਂਗੇ ਵੀ ਗੰਢ ਜਿਵੇਂ ਇਹਦੇ ਆਪਾਂ ਤੁਹਾਨੂੰ ਦੱਸਿਆ ਇੱਥੇ ਹੋ ਜਾਂਦੀ ਬੱਕਰੀ ਦੇ। ਇਹ ਜਿਹੜੀ ਬਰਬਰੀ ਬੱਕਰੀ ਆ, ਇਹਨਾਂ ਦੇ ਬਹੁਤ ਘੱਟ ਹੁੰਦੀਆਂ ਉਹ ਗੰਢਾਂ। ਉਹ ਬਾਹਰ ਚਰਨ ਵਾਲੀਆਂ ਜਿਹੜੀਆਂ ਬੀਟਲ ਬੱਕਰੀਆਂ ਜਾਂ ਦੇਸੀ ਬੱਕਰੀਆਂ, ਫਾਰਮਾਂ ਦੇ ਵਿੱਚ ਰੱਖੀਆਂ ਹੋਈਆਂ ਬੀਟਲ ਬੱਕਰੀਆਂ, ਉਹਨਾਂ ਦੇ ਗੰਢਾਂ ਇਹ ਜ਼ਿਆਦਾ ਹੁੰਦੀਆਂ। ਤੇ ਉਹਨਾਂ ਬੱਕਰੀਆਂ ਦੇ ਮੰਨ ਕੇ ਚੱਲੋ ਗੰਢ ਪੱਕਦੀ ਆ, ਘੱਟੋ ਘੱਟ ਮਹੀਨਾ 2 ਮਹੀਨੇ ਲੱਗ ਜਾਂਦਾ ਉਹਨੂੰ ਹਟਣ ਦੇ ਵਿੱਚ। ਜਦੋਂ ਗੰਢ ਬਣ ਜਾਂਦੀ ਹੈ, ਬਣਦੀ ਹੈ ਗੰਢ, ਹੌਲੀ ਹੌਲੀ ਵੱਧਦੀ ਆ, ਵੱਧ ਕੇ ਉਹ ਫਿਰ ਉਹਦਾ ਮੂੰਹ ਬਣਦਾ ਲਾਲ, ਫਿਰ ਉਹਦੇ ਚੋਂ ਉਹ ਗੰਢ ਫਿਸਦੀ ਆ, ਕਿਉਂਕਿ ਉਦੋਂ ਗੰਢ ਜਿੰਨਾ ਚਿਰ ਬਣੀ ਜਾਂਦੀ ਆ, ਆਪਾਂ ਸੁਕਾਉਣ ਵਾਲੀਆਂ ਦਵਾਈਆਂ ਦੇ ਦਈਏ, ਉਹਦਾ ਕੋਈ ਇਲਾਜ ਨਹੀਂ ਆ, ਜਾਂ ਆਪਾਂ ਉਹਨੂੰ ਨੱਪ ਕੇ ਫੇਹ ਦਈਏ ਜਾਂ ਉਹਦਾ ਕੁਝ ਹੋਰ ਕਰਕੇ ਹਨਾ, ਜਾਂ ਚੀਰਾ ਦੇ ਦਈਏ, ਇਹ ਕੰਮ ਸਾਰੇ ਗਲਤ ਆ। ਕਿਉਂਕਿ ਜਦੋਂ ਗੰਢ ਬਣ ਗਈ, ਉਹਨੇ ਆਪਦੀ ਆਪ ਹੀ ਫਿਸ ਕੇ ਹਟਣਾ, ਉਹਦਾ ਮੂੰਹ ਬਣੂਗਾ, ਉਹਦੇ ਵਿੱਚੋਂ ਰੇਸ਼ਾ ਨਿਕਲੂ ਸਾਰਾ, ਫੇਰ ਉਹਨੇ ਸਾਫ਼ ਹੋ ਕੇ ਗੰਢ ਨੇ ਹਟਣਾ ਹੁੰਦਾ। ਤੇ ਮੰਨ ਕੇ ਚੱਲੋ ਵੀ ਜਿਹੜੀ ਉਹ ਗੰਢ ਆ, ਜੇ ਉਹ ਤੋਂ ਆਪਾਂ ਆਪਣੇ ਤੋਂ ਕੋਈ ਸਾਂਭ ਸੰਭਾਲ ਉਹਦੀ ਨਾ ਹੋਈ, ਛੇਤੀ ਕਿਤੇ ਗੰਢ ਫਿਸ ਗਈ ਆ, ਨਾਲੇ ਤਾਂ ਉਹ ਦੂਜੀਆਂ ਬੱਕਰੀਆਂ ਨੂੰ ਸਾਰੀਆਂ ਨੂੰ ਵੀ ਦੂਸ਼ਿਤ ਕਰਦੀ ਆ, ਮੱਖੀਆਂ ਬੈਠਦੀਆਂ, ਰੇਸ਼ਾ ਨਿਕਲਦਾ ਤੇ ਉਹ ਬੱਕਰੀਆਂ ਦੂਜੀਆਂ ਦੇ ਵੀ ਸਮਾਂ ਰੇਸ਼ਾ ਨਾਲ ਲੱਗਦਾ ਹਨਾ। ਤੇ ਉਹ ਬੱਕਰੀ ਤਾਂ ਤਕਲੀਫ 'ਚ ਹੁੰਦੀ ਹੁੰਦੀ ਹੈ, ਨਾਲ ਦੂਜੀਆਂ ਵੀ ਸਟ੍ਰੈਸ ਦੇ ਵਿੱਚ ਆ ਜਾਂਦੀਆਂ, ਕਿਉਂਕਿ ਇੱਕ ਤਾਂ ਉਹ ਗੰਢਾਂ ਦੇ ਵਿੱਚੋਂ ਥੋੜ੍ਹੀ ਜਿਹੀ ਜਦੋਂ ਰੇਸ਼ਾ ਬਣ ਗਿਆ, ਹੋ ਸਕਦਾ ਮੱਖੀ ਬੈਠ ਕੇ ਉਹਦੇ ਵਿੱਚ ਕੀੜੇ ਵੀ ਬਣ ਜਾਣ ਹਨਾ, ਸਮੈਲ ਆਉਣ ਲੱਗ ਪੈਂਦੀ ਆ। ਜੇ ਮੰਨ ਲਓ ਗੰਢ ਬਣੀ ਹੋਈ ਆ ਤੇ ਆਪਾਂ ਉਹਦਾ ਗੌਰ ਕਰੀ, ਧਿਆਨ ਕਰਿਆ ਪੂਰਾ, ਉਹਦੇ ਡਾਕਟਰੀ ਟਰੀਟਮੈਂਟ ਕਰਵਾਓ, ਉਹਦੇ ਤੇ ਟੋਪੀ ਕਿਉਰ ਦਾ ਛਿੜਕਾਅ ਕਰੋ, ਸਪਰੇਅ ਦਾ। ਟੋਪੀ ਕਿਉਰ ਆਉਂਦੀ ਹੈ ਦਵਾਈ, ਉਹਦੀ ਉੱਤੇ ਉਹਨੂੰ ਛਿੜਕੀ ਰੱਖੋ, ਮੱਖੀ ਨਾ ਬੈਠਣ ਦਿਓ। ਰੇਸ਼ਾ ਆਪਣੇ ਆਪ ਹੌਲੀ ਹੌਲੀ ਨਿਕਲ ਕੇ ਉਹ ਹਟ ਜਾਂਦਾ। ਤੇ ਸੁੱਕਣ ਵਾਲੀਆਂ ਕੋਈ ਦਵਾਈਆਂ ਜਿਵੇਂ ਡਾਕਟਰ ਦੀ ਸਹਾਇਤਾ ਨਾਲ ਕੋਈ ਵੀ, ਜਾਂ ਗੋਲੀਆਂ ਜਾਂ ਐਂਟੀਬਾਇਓਟਿਕ ਇੰਜੈਕਸ਼ਨ ਡਾਕਟਰ ਤੋਂ, ਡੰਗਰ ਡਾਕਟਰ ਤੋਂ ਉਹਦੇ ਲਵਾਓ। ਪਰ ਆਪਾਂ ਜਿਹੜੀ ਅੱਜ ਗੱਲ ਕਰਨੀ ਆ, ਆਪਣਾ ਵਿਸ਼ਾ ਕੀ ਆ ਵੀ ਆਪਾਂ ਗੰਢਾਂ ਹੋਣ ਤੋਂ ਪਹਿਲਾਂ ਹੀ ਰੋਕ ਲਈਏ, ਵੀ ਗੰਢਾਂ ਹੋਣ ਤੋਂ ਪਹਿਲਾਂ ਆਪਾਂ ਕਿਵੇਂ ਰੋਕ ਸਕਦੇ ਆ, ਉਹ ਆਪਾਂ ਅੱਜ ਤੁਹਾਡੇ ਨਾਲ ਪ੍ਰੈਕਟੀਕਲ ਵੀ ਕਰਕੇ ਦਿਖਾਵਾਂਗੇ। ਉਹ ਕੋਈ ਬਾਹਲੀ ਬਾਹਲੀ ਵੱਡੀ ਦਵਾਈ ਨਹੀਂ ਗੀ ਤੇ ਉਹ ਰੂਟੀਨ ਦੇ ਵਿੱਚ ਚੱਲਣ ਵਾਲੀ ਆਪਣੀ ਸਾਰੀ ਉਹ ਹੈਗੀ ਆ ਵੀ ਜਿਹੜੀ ਮੰਨ ਕੇ ਚੱਲੋ ਆਪਾਂ ਤੁਹਾਨੂੰ ਅੱਜ ਦੱਸਾਂਗੇ, ਉਹ ਸਿਰਫ ਤੇ ਸਿਰਫ ਕੀ ਹੈ, ਮਟਕੇ ਵਾਲਾ ਨਮਕ ਆ।
ਮਟਕੇ ਵਾਲਾ ਨਮਕ ਆਪਾਂ ਬਾਜ਼ਾਰ ਚੋਂ ਲਿਆਉਣਾ, ਸਸਤਾ ਸੌਦਾ, ਦਵਾਈਆਂ ਦੇਣ ਨਾਲੋਂ, ਮੈਡੀਕਲ ਤੇ ਪੈਸੇ ਪੱਟਣ ਨਾਲੋਂ, ਆਪਣਾ ਫਾਰਮ ਫੇਲ ਹੋਣ ਨਾਲੋਂ, ਜੇ ਆਪਾਂ ਪਹਿਲਾਂ ਹੀ ਉਹ ਬੱਕਰੀਆਂ ਦੇ ਵਿੱਚ ਲਿਆ ਕੇ ਰੱਖ ਦਈਏ ਹਨਾ, ਤੇ ਉਹਦੇ ਨਾਲ ਮੰਨ ਕੇ ਚੱਲੋ ਉਹ ਨੂਣ ਦੇ ਨਾਲ ਉਹਦੇ ਵਿੱਚ ਆਇਰਨ, ਸੋਡੀਅਮ, ਬਹੁਤ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਆਇਓਡੀਨ ਦੀ ਘਾਟ ਪੂਰੀ ਕਰਦੀਆਂ, ਬੱਕਰੀਆਂ ਨੂੰ ਤੰਦਰੁਸਤ ਕਰਦੀਆਂ। ਉਹ ਆਪਾਂ ਫਾਰਮ ਦੇ ਵਿੱਚ ਆਪਦੇ ਫੀਡਰ ਬਣਾਏ ਹੋਏ ਆ, ਜੋ ਵੀ ਪੱਠੇ ਪਾਉਣ ਵਾਲੇ, ਉਹਦੇ ਵਿੱਚ ਰੱਖੋ ਨਮਕ ਲਿਆ ਕੇ ਕਾਲਾ। ਵੈਸੇ ਤਾਂ ਸੇਂਧਾ ਨਮਕ ਆਉਂਦਾ, ਪਹਾੜੀ ਨੂਣ ਕਹਿ ਦਿੰਦੇ ਆ, ਪਰ ਜਿਹੜਾ ਹੈਗਾ ਮਟਕੇ ਵਾਲਾ ਪਕਾ ਕੇ ਬਣਾਇਆ ਹੋਇਆ ਰਾਜਸਥਾਨ ਦੇ ਵਿੱਚ ਬਣਦਾ ਇਹ ਨਮਕ ਡਲੀ ਤੋਂ, ਗੱਟੇ, ਜਿਹੜੇ ਗੱਟੇ 'ਚ ਭਰਿਆ ਹੁੰਦਾ ਨਾ ਨਮਕ ਚਿੱਟਾ ਡਲੀ ਵਾਲਾ, ਉਹਨੂੰ ਭੱਠੀਆਂ ਦੇ ਵਿੱਚ ਤਿਆਰ ਕਰਦੇ ਆ। ਕੱਚੇ ਮਟਕੇ ਹੁੰਦੇ ਆ, ਅੱਧ ਪੱਕੇ ਜੇ ਉਹ, ਬਾਹਲੇ ਨਾ ਤਾਂ ਪੱਕੇ ਮਟਕੇ ਹੁੰਦੇ ਆ, ਅੱਧ ਪੱਕੇ ਜੇ ਮਟਕਿਆਂ ਦੇ ਵਿੱਚ ਉਹ ਪਾਥੀਆਂ ਤੇ ਰੱਖ ਕੇ ਉਹ ਚੀਜ਼ ਨੂੰ, ਭੱਠੀਆਂ ਬਣੀਆਂ ਹੋਈਆਂ, ਵਿੱਚ ਉਹਦੇ ਅੱਗ ਬਾਲ ਦਿੰਦੇ ਆ, ਵਿੱਚ ਉਹਦੇ ਮਟਕਾ ਰੱਖ ਕੇ ਘੜਾ, ਤੌੜਾ ਕਹਿੰਦੇ ਨੇ ਜਿਹਨੂੰ ਆਪਾਂ, ਉਹਨੂੰ ਵਿੱਚ ਗੱਟੇ ਉਹਦੇ ਤੇ ਲੱਦ ਦਿੰਦੇ ਆ, ਵਿੱਚ ਉਹਦੇ ਹਰੜਾਂ ਬਹੇੜੇ ਵੀ ਪਾਉਂਦੇ ਆ, ਆਮਲੇ ਵੀ ਪਾਉਂਦੇ ਆ, ਤਾਕਤ ਵਾਲੀਆਂ ਚੀਜ਼ਾਂ ਜਿਹੜੇ ਮਿਨਰਲ ਵੀ ਪੂਰੇ ਕਰਦੀਆਂ ਪਸ਼ੂਆਂ ਦੇ। ਉਹਨਾਂ ਨੂੰ ਪੂਰਾ 24 ਘੰਟਿਆਂ ਦੇ ਵਿੱਚ ਰਿੰਨ੍ਹ ਕੇ ਉਬਲਦਾ ਵਿੱਚ ਨਮਕ, ਜਦੋਂ ਪੂਰਾ ਗਰਮ ਹੁੰਦਾ ਨਾ, ਵਿੱਚ ਉਬਾਲੇ ਮਾਰਦਾ ਉਹ, ਉਹ ਕਾਲਾ ਬਣ ਜਾਂਦਾ ਨਮਕ। ਤੇ ਮਟਕੇ ਦਾ ਮਟਕਾ ਹੀ ਉਵੇਂ ਬਾਹਰ ਕੱਢ ਲੈਂਦੇ ਆ ਉਹ 24 ਘੰਟਿਆਂ ਬਾਅਦ। ਜਦੋਂ ਉਹ ਠਰ ਜਾਂਦਾ, ਠਰਨ ਤੋਂ ਬਾਅਦ ਉਹਨੂੰ ਭੰਨ ਲੈਂਦੇ ਆ ਤੇ ਉਹ ਗੋਲ ਮਟਕਾ ਉਵੇਂ ਆ। ਉਹਨੂੰ ਕ੍ਰਿਸਟਲ ਸਾਲਟ ਵੀ ਕਹਿ ਦਿੰਦੇ ਆ, ਜਿਹੜਾ ਵੀ ਕ੍ਰਿਸਟਲ ਦੇ ਰੂਪ ਦੇ ਵਿੱਚ ਚਮਕੀਲਾ ਚਮਕਦਾ ਉਹ ਹੀਰੇ ਵਾਂਗੂ ਜਦੋਂ ਆਪਾਂ ਭੰਨਦੇ ਆ ਉਹਨੂੰ। ਤੇ ਉਹ ਨਮਕ ਬੱਕਰੀਆਂ ਦੇ ਆਪਾਂ ਰੱਖਣਾ ਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਬੱਕਰੀਆਂ ਨੂੰ ਖਾਂਦੀਆਂ ਬਹੁਤ ਆ। ਆਪਾਂ ਇੱਕ ਨਿੱਕੇ ਜਿਹੀ ਚੀਜ਼ ਪਿੱਛੇ ਆਪਾਂ ਬੱਕਰੀਆਂ ਦਾ ਫਾਰਮ ਫੇਲ ਕਰ ਲੈਂਦੇ ਆ। ਗੰਢਾਂ ਹੋ ਜਾਂਦੀਆਂ, ਬੱਕਰੀਆਂ ਦੇ ਵਾਲ ਝੜਨ ਲੱਗ ਪੈਂਦੇ ਆ, ਬੱਕਰੀਆਂ ਲਿੱਸੀਆਂ ਹੋ ਜਾਂਦੀਆਂ। ਖੁਰਾਕ ਫੀਡ ਬੰਦਾ ਉਨੀ ਪਾਈ ਜਾਂਦਾ, ਉਹ ਨਹੀਂ ਓਨਾ ਕੰਮ ਕਰਦੀ ਜਿੰਨਾ ਚਿਰ ਆਪਾਂ ਉੱਥੇ ਨੂਣ ਨਹੀਂ ਰੱਖਦੇ ਬੱਕਰੀਆਂ ਦੇ ਵਿੱਚ। ਨੂਣ ਰੱਖਣਾ ਸਭ ਤੋਂ ਜ਼ਰੂਰੀ ਹੈ ਬਈ, ਨਮਕ ਰੱਖੋ, ਬੱਕਰੀ ਤੁਹਾਡੀ ਕਦੇ ਵੀ ਨਾ ਬਿਮਾਰ ਹੋਵੇ ਛੇਤੀ ਕਿਤੇ। ਤੁਹਾਨੂੰ ਦਵਾਈਆਂ ਵੀ, ਜਿੰਨਾ ਵੀ ਆਪਾਂ ਦਵਾਈਆਂ ਦਿੰਦੇ ਹਾਂ, ਸਾਰਾ ਖਰਚਾ ਘਟ ਜਾਂਦਾ ਬੱਕਰੀਆਂ ਨੂੰ ਦੇਣ ਤੋਂ। ਉਹ ਆਪਣੀ ਬੱਕਰੀ ਫਾਰਮ ਕਦੇ ਫੇਲ ਨਾ ਹੋਊਗਾ ਜਿੰਨਾ ਚਿਰ ਆਪਣੇ ਬੱਕਰੀਆਂ ਦੇ ਵਿੱਚ ਨਮਕ ਪਿਆ, ਕਾਲਾ ਨਮਕ। ਜਿਹੜਾ ਸੇਂਧਾ ਨਮਕ ਆ, ਉਹ ਬਹੁਤ ਘੱਟ ਖਾਂਦੀਆਂ ਬੱਕਰੀਆਂ, ਵੈਸੇ ਖਾਈ ਜਾਂਦੀਆਂ, ਬਹੁਤ ਚੱਟਦੀਆਂ, ਪਰ ਸਭ ਤੋਂ ਜ਼ਿਆਦਾ ਮਟਕੇ ਵਾਲਾ ਨਮਕ ਚੱਟਦੀਆਂ। ਜਿੰਨਾ ਵੀ ਕਹਿ ਦਈਏ ਓਨਾ ਦੇ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਮਟਕੇ ਵਾਲਾ ਨਮਕ, ਪ੍ਰੈਕਟੀਕਲ ਦੇ ਵਿੱਚ ਦਿਖਾਵਾਂਗੇ ਬੱਕਰੀਆਂ ਕਿੰਨਾ ਚੱਟਦੀਆਂ ਤੇ ਚਾਹ ਕੇ ਖਾਂਦੀਆਂ ਉਹਨੂੰ, ਤੇ ਬੱਕਰੀਆਂ ਵੀ ਦਿਖਾਵਾਂਗੇ। ਇੱਕ ਜਿੰਨਾ ਚਿਰ ਆਪਣੀ ਪੀੜ੍ਹੀ ਦੇ ਵਿੱਚ ਹੀ ਬੱਕਰੀਆਂ ਸਾਰੀਆਂ ਉਮਰ ਬੀਤ ਗਈ ਮੇਰੀ, ਤੇ ਅੱਜ ਤੀਕ ਬੱਕਰੀ ਦੇ ਕਦੇ ਗੰਢ ਨਹੀਂ ਹੋਈ ਕਿਸੇ ਦੇ ਵੀ। ਸਭ ਤੋਂ ਵਧੀਆ ਇਲਾਜ ਆ ਇਹ ਨਮਕ। ਆਜੋ ਤੁਹਾਨੂੰ ਮੈਂ ਦਿਖਾਉਣਾ, ਆਓ ਚੱਲੀਏ।
ਦੋਸਤੋ, ਆਪਾਂ ਆਪਣੇ ਫਾਰਮ ਦੇ ਵਿੱਚ ਕਦੇ ਵੀ 10 ਕਿਲੋ ਨਮਕ ਤੋਂ ਘੱਟ ਡਲਾ ਨਹੀਂ ਕਦੇ ਰੱਖਿਆ ਗਾ। ਆਹ 10 ਕਿਲੋ ਦਾ ਡਲਾ ਲਿਆਂਦਾ ਸੀ ਆਪਾਂ। ਇਹ ਅੱਜ ਤੁਹਾਨੂੰ ਦਿਖਾਵਾਂਗੇ ਪ੍ਰੈਕਟੀਕਲ ਕਰਕੇ ਵੀ ਕਿਵੇਂ ਖਾਂਦੀਆਂ। ਰੱਖਿਆ ਆਪਣੇ ਕੋਲੇ ਸੇਂਧਾ ਵੀ ਆ, ਆਹ ਦੇਖੋ ਸੇਂਧਾ ਨਮਕ ਵੀ ਵਿੱਚ ਪਿਆ ਵੀ ਉਹਨਾਂ ਦਾ ਮਨ ਆ, ਉਹਨਾਂ ਨੇ ਜੇ ਇਹ ਚੱਟਣਾ ਤਾਂ ਆਹ ਚੱਟ ਲੈਣ, ਜੇ ਆਹ ਚੱਟਣਾ ਤਾਂ ਆਹ, ਪਰ ਰੱਖਣਾ ਲਾਜ਼ਮੀ ਆ ਆਪਾਂ ਫਾਰਮ ਦੇ ਵਿੱਚ। ਤੇ ਇਹ ਆਪਾਂ ਤੁਹਾਨੂੰ ਪ੍ਰੈਕਟੀਕਲ ਇਹ ਦਿਖਾਵਾਂਗੇ ਵੀ ਬੱਕਰੀਆਂ ਚੱਟਦੀਆਂ ਕਿ ਨਹੀਂ ਚੱਟਦੀਆਂ। ਕਈ ਵਾਰੀ ਐਂ ਹੁੰਦਾ ਵੀ ਆਪਾਂ ਨਮਕ ਰੱਖ ਲਿਆ ਤੇ ਉਹਨੂੰ ਮੂੰਹ ਨਹੀਂ ਲਾਉਂਦੀਆਂ ਹਨਾ, ਪਰ ਇਹਨੂੰ ਚਾਹ ਕੇ ਖਾਂਦੀਆਂ ਸਭ ਤੋਂ ਜ਼ਿਆਦਾ। ਆਹ ਹੁਣ ਆਪਾਂ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾਵਾਂਗੇ। ਬੱਕਰੀਆਂ ਆਪਣੀਆਂ ਉੱਧਰ ਛੱਡੀਆਂ ਹੋਈਆਂ ਬਾਹਰਲੇ ਪਾਸੇ, ਤੇ ਇੱਥੇ ਲਿਆਵਾਂਗੇ, ਆਉਣ ਸਾਰ ਬੱਕਰੀਆਂ ਨੇ ਨਮਕ ਤੇ ਲੱਗਣਾ। ਮੈਂ ਤੁਹਾਨੂੰ ਦਿਖਾਉਣਾ, ਆਜੋ ਆਜੋ। ਆ ਆ ਰਹੀਆਂ ਬੱਕਰੀਆਂ ਬਈ, ਤੇ ਆਉਣ ਸਾਰ ਇਹਨਾਂ ਨੇ ਨੂਣ ਤੇ ਹੀ ਲੱਗਣਾ। ਦੇਖੋ ਹੌਲੀ ਹੌਲੀ ਜਿਹੜੀਆਂ ਆਈ ਜਾਂਦੀਆਂ ਉਹ ਚੱਟਣ ਲੱਗ ਪਈਆਂ, ਤੁਹਾਡੇ ਸਾਹਮਣੇ ਆ ਬੱਕਰੀਆਂ। ਇਹ ਕਾਲੇ ਨਮਕ ਨੂੰ ਸਭ ਤੋਂ ਜ਼ਿਆਦਾ ਪਸੰਦ ਕਰਦੀਆਂ, ਜਿੰਨਾ ਵੀ ਕਹਿ ਦਈਏ। ਸੇਂਧੇ ਨੂੰ ਨਹੀਂ ਓਨਾ ਕਰਦੀਆਂ, ਸੇਂਧਾ ਵੀ ਦਿਖਾ ਦੇ, ਉਹ ਸਾਹਮਣੇ ਪਿਆ, ਉਹਨੂੰ ਨਹੀਂ ਮੂੰਹ ਲਾਇਆ ਗਾ। ਤੇ ਕਾਲੇ ਨਮਕ ਨੂੰ, ਮਟਕੇ ਵਾਲੇ ਨੂੰ ਸਭ ਤੋਂ ਜ਼ਿਆਦਾ ਖਾਂਦੀਆਂ, ਉਹ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਆ। ਇਹ ਫਾਰਮ ਦੀ ਤੇ ਬੱਕਰੀਆਂ ਦੀ ਜਾਨ ਆ। ਇਹ ਆਪਣੇ ਜਿਹੜਾ ਆਪਾਂ ਫਾਰਮ ਖੋਲ੍ਹਿਆ ਨਾ ਜਦੋਂ, ਇਹ ਉਹਦੇ ਵਿੱਚ ਰੱਖਣਾ ਲਾਜ਼ਮੀ ਆ। ਇਹ ਜਾਨ ਆ ਬੱਕਰੀਆਂ ਦੀ। ਖੁਰਾਕ ਭਾਵੇਂ ਇੱਕ ਟਾਈਮ ਘੱਟ ਪੈ ਜੇ, ਪਰ ਨਮਕ ਇਹਨਾਂ ਦਾ 24 ਘੰਟੇ ਵਿੱਚ ਹੋਣਾ ਚਾਹੀਦਾ। ਇਹਨਾਂ ਦਾ ਪਤਾ ਨਹੀਂ ਕਦੋਂ ਇਹਨਾਂ ਦਾ ਜੀ ਕਰਨਾ, ਤੇ ਇਹਨਾਂ ਨੇ ਆਪਦੇ ਲੋੜ ਮੁਤਾਬਕ ਹੀ ਚੱਟਣਾ। ਇਹ ਨਹੀਂ ਗਾ ਵੀ ਜ਼ਿਆਦਾ ਚੱਟ ਲੈਣਗੀਆਂ ਜਾਂ ਥੋੜ੍ਹਾ ਖਾਣਗੀਆਂ। ਆਪਣਾ ਬਰਬਰੀ ਬੱਕਰੀਆਂ ਕੋਲੇ ਵੀ ਨਮਕ ਪਿਆ, ਬਰਬਰੀ ਬੱਕਰੀਆਂ ਦੇ ਵਿੱਚ ਨਮਕ ਰੱਖਿਆ ਖੁਰਨੀਆਂ ਦੇ, ਤੇ ਉਹਦੇ ਵਿੱਚ ਪੂਰੀਆਂ ਮੋਰੀਆਂ ਕਰਤੀਆਂ ਉਹਨਾਂ ਨੇ, ਆਰ ਪਾਰ ਮੋਰੀਆਂ ਕੱਢਤੀਆਂ, ਚੱਟੀ ਜਾਂਦੀਆਂ, ਜਿੱਥੇ ਇੱਕ ਥਾਂ ਜੀਭ ਮਾਰੀ ਜਾਂਦੀਆਂ, ਟੋਏ ਪੈ ਜਾਂਦੇ ਉਸ ਜਗ੍ਹਾ ਤੇ। ਤੇ ਬਈ ਜੇ ਆਪਾਂ ਆਹ ਬੱਕਰੀਆਂ ਦੇਖ ਲਓ ਤੁਸੀਂ, ਬੱਕਰੀਆਂ ਦੇਖ ਸਕਦੇ ਆ, ਸਾਫ਼ ਸਕਿਨ ਦੇ ਵਿੱਚ ਆ, ਕਿਸੇ ਇੱਕ ਬੱਕਰੀ ਦੇ ਗੰਢ ਨਹੀਂ ਹੋਈ। ਨਹੀਂ ਆਮ ਮਾਲ ਵਾਲੀਆਂ ਬੱਕਰੀਆਂ ਜਾਂ ਹੋਰ ਵੀ ਬਹੁਤ ਸਾਰੀਆਂ ਬੱਕਰੀਆਂ ਦੇਖਦੇ ਆ, ਇਹਨਾਂ ਥਾਵਾਂ ਤੇ ਗੰਢਾਂ ਬਣ ਜਾਂਦੀਆਂ ਇੱਥੇ, ਤੇ ਬਹੁਤ ਜ਼ਿਆਦਾ ਤਕਲੀਫ ਹੁੰਦੀ ਆ ਉਹਨਾਂ ਨੂੰ ਵਿਚਾਰੀਆਂ ਨੂੰ। ਸੋ ਪਹਿਲਾਂ ਹੀ ਆਪਾਂ ਜੇ ਇਹਨਾਂ ਦਾ ਪਹਿਲਾਂ ਹੀ ਕੰਟਰੋਲ ਕਰਕੇ ਰੱਖੀਏ ਉਸ ਚੀਜ਼ ਦਾ, ਨਾਲੇ ਆਇਓਡੀਨ ਦੀ ਘਾਟ ਨਾ ਪਵੇ ਇਹਨਾਂ ਨੂੰ, ਕਿਸੇ ਆਇਰਨ ਦੀ ਘਾਟ ਨਾ, ਮਿਨਰਲ ਮਿਕਸਚਰ ਦੀ ਵੀ ਘਾਟ, ਸਭ ਬਾਹਲੀਆਂ ਘਾਟਾਂ ਪੂਰੀਆਂ ਕਰਦਾ ਇਹ। ਕਿਉਂਕਿ ਆਪਾਂ ਹੈਗੇ ਹਾਂ ਦੇਸੀ ਬੰਦੇ, ਬਾਹਲੀ ਆਪਾਂ ਨੂੰ ਨੌਲੇਜ ਨਹੀਂ, ਪਰ ਜਿੰਨੀ ਹੈਗੀ ਓਨੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵੀਡੀਓ ਆਪਣੀ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤੇ ਗਲਤੀ ਹੋਈ ਕੋਈ ਆਪਾਂ ਨੂੰ ਮਾਫ ਕਰਿਓ। ਅੱਗੇ ਤੋਂ ਵਧੀਆ ਵੀਡੀਓ ਆਪਾਂ ਤੁਹਾਡੇ ਵਾਸਤੇ ਲਿਆਉਂਦੇ ਰਵਾਂਗੇ। ਧੰਨਵਾਦ ਜੀ।